ਬੱਚਿਆਂ ਨੂੰ ਤਸਦੀਆਂ ਮਾਵਾ ਦਾ ਅਕਸਰ ਮਿਲ ਜਾਂਦੀਆਂ ਨੇ ਪਰ ਇੱਕ 14 ਸਾਲਾ ਨਾਬਾਲਗ ਆਪਣੀ ਮਾਂ ਨੂੰ ਮਿਲਣ ਲਈ ਤਰਸਦਾ ਪਹੁੰਚਿਆ ਐਸੀ ਬੀਸੀ ਮੋਰਚੇ ਤੇ ਬੱਚੇ ਦੀ ਗੱਲਬਾਤ ਸੁਣ ਕੇ ਮੋਰਚਾ ਆਗੂਆਂ ਨੇ 6 ਨਵੰਬਰ ਦਿਨ ਵੀਰਵਾਰ ਨੂੰ ਕੀਤਾ ਜ਼ੀਰਾਪੁਰ ਥਾਣੇ ਦੇ ਕਿਰਾਉ ਦਾ ਐਲਾਨ ਬੱਚੇ ਦੀ ਦਾਦੀ ਨੇ ਦੱਸਿਆ मेरी नूह उसकी माता नहीं आंद माता वालो तलाक दी अर्जी ते की खुद दस्तखत बेटी ने अदालत विच की तलाक देन तो इनकार बच्चे ने प्रेस मीडिया सामने मानू मिलन दी लगाई गुहार कहा स्कूल विच होना पन्द उस शर्मिंदा मोर्चा प्रधान बलविंदर सिंह कुमरा ने कहा उच्च अध तक पहुंच होने करके पुलिस भी नहीं कर रही कोई कारवाई जदो इस बारे थाना जीरकपुर एस एच ओ सा कोशिश की संपर्क नहीं हो सकता आओ देखे दे चैनल दी टीम पीड़ित परिवार ने जो गल बात का खालसा श्री वाहिगुरु जी की फते ਸਾਡੇ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਤੁਸੀਂ ਸਾਡੀ ਜਿਹੜੀ ਆ ਮੋਰਚੀ ਦੀ ਆਵਾਜ਼ ਹੈ ਉਹ ਸੁਣਨਾ ਹੈ ਇੱਥੇ ਐਸ்சி ਬੀਸੀ ਪੰਚਾਇਤ ਪੰਚਾਇਤ ਮਹਾਪੰਚਾਇਤ ਪੰਜਾਬ ਵੱਲੋਂ ਜਿਹੜਾ ਪਿਛਲੇ 2 ਸਾਲਾਂ ਦਾ ਜਿਹੜਾ ਧਰਨਾ ਚੱਲ ਰਿਹਾ ਹੈ ਹਰ ਰੋਜ਼ ਜਿਹੜਾ ਕੋਈ ਨਾ ਕੋਈ ਪੀੜਤ ਪਰਿਵਾਰ ਆਪਣੇ ਨਿਆਂ ਨਸਾਫ ਲਈ ਆਉਂਦਾ ਜਿਹਦੀ ਤੁਹਾਡੇ ਰਾਹੀਂ ਅਸੀਂ ਸਰਕਾਰ ਤੱਕ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾ ਸਕਦੇ ਹਾਂ ਗੱਲ ਕਰ ਲਈ ਆ ਜਿਹਦੇ ਵਿਸ਼ੇ ਦੀ ਸਬਜੈਕਟ ਦੀ ਅੱਜ ਸਚਨ ਆ ਮੁੰਡਾ ਸਚਨ 14 ਸਾਲਾ ਬੇਟਾ ਉਲਟਾ ਦੇਖੋ ਬਹੁਤ ਹੀ ਦੁੱਖ ਨਾਲ ਕਹਿਣਾ ਪੈਂਦਾ ਹੈ ਕਈ ਤਾਂ ਮਾਵਾ ਤਰਫ ਦੀਆਂ ਲਾਜਨੋ ਅੱਜ ਪਰ ਔਲਾਦ ਤਰਸ ਰਹੀ ਆਪਣੀ ਮਾਂ ਨੂੰ ਉਲਟਾ ਹੋ ਗਿਆ ਇੱਕ 14 ਸਾਲਾ ਸਚਨ ਬੇਟਾ ਨਿਆਹ ਗੋਂ ਤੋਂ ਤੇ ਸ਼ਹਿਲ ਜੱਸੀ ਦਾ ਬੇਟਾਗਾ 9 ਸਾਲ ਤੋਂ ਬਿਨਾ ਆਪਣੀ ਮਦਰ ਤੋਂ ਜਿਹੜਾ ਹੈ ਟਾਈਮ ਪਾਸ ਕਰ ਰਿਹਾ ਤੇ ਆਪਣੀ ਮਦਰ ਨੂੰ ਮਿਲਣ ਵਾਸਤੇ ਦਰਦਰ ਦੀਆਂ ਠੋਕਰਾਂ ਖਾ ਰਿਹਾ ਜਿਹਨੇ ਮੁਹਾਰੀ ਕੋਰਟ ਚ ਕੇਸ ਵੀ ਪੈਰ ਕੀਤਾ ਮਾਂ ਨੂੰ ਮਿਲਣ ਵਾਸਤੇ ਪਰ ਤਰੀਕ ਅਗਲੀ ਤਰੀਕ ਹੈ ਜਿਹੜੀ ਇਹਦੀ 24 11 2025 ਤੇ ਅਸੀਂ ਮਾਨਯੋਗ ਅਦਾਲਤ ਨੂੰ ਵੀ ਤੇ ਸਾਡੇ ਰਾਹੀਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਜਿਵੇਂ ਜਿਵੇਂ ਉਹ ਮਿਲਣਾ ਤੇ ਜੀਰਕਪੁਰ ਇਹਦੀ ਜਿਹੜੀ ਮਦਰ ਹੈ ਉਹ ਆਪਣੀ ਪੇਕੇ ਘਰ ਰਹਿ ਰਹੀ ਹੈ ਜੀਰਕਪੁਰ ਜਿਹੜੀ ਇਹਦੇ ਮਦਰ ਹੈਗੀ ਉਹ ਕਈ ਵਾਰੀ ਇਹਦੇ ਫਾਦਰ ਨੂੰ ਮੈਸੇਜ ਵੀ ਕਰਦੀ ਹੈ ਪਹਿਲਾਂ ਵੀ ਉਹ ਮੈਸੇਜ ਕਰਦੀ ਰਹੀ ਹੈ ਉਹ ਸਾਰਾ ਜਿਹੜਾ ਇਹਨਾਂ ਕੋਲੇ ਰਿਕਾਰਡ ਹੈਗਾ ਖਾਣੇ ਆ ਜਗੇ ਕੂਟਾਂ ਜਗੇ ਕਿਸੇ ਕੰਮ ਕੰਮ ਕਰਨ ਨਹੀਂ ਆਇਆ ਨੌ ਆਪਣੇ ਐਸਐਸਪੀ ਮਾਨਯੋਗ ਮੁਰਸਨੋ ਤੇ ਜੀਤ ਪ੍ਰਥਾਣੇ ਨੂੰ ਇਹਨਾਂ ਨੇ ਜਿਹੜੀਆਂ ਦਰਖਾਸਤਾਂ ਦੇ ਚੁੱਕੀਆਂ ਨੇ ਵੀ ਮੇਰੀ ਮਾਂ ਨੂੰ ਮੈਨੂੰ ਮਿਲਾਇਆ ਜਾਵੇ ਬੱਚੇ ਵੱਲੋਂ ਦਰਖਾਸਤਾਂ ਵੀ ਮੇਰੀ ਮਦਰ ਨੂੰ ਮੈਨੂੰ ਬੁਲਾਇਆ ਜਾਵੇ ਮੇਰੀ ਮਦਰ ਨੂੰ ਮਿਲ ਕੇ ਮੈਨੂੰ ਕੁਝ ਆਰਾਮ ਆ ਜਾਊਗਾ ਤੇ ਜਦੋਂ ਵੀ ਕਹਿੰਦਾ ਮੈਂ ਸਕੂਲ ਚ ਜਾਂਦਾ ਮੈਨੂੰ ਹਨੇਰੀ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਪੇਰੈਂਟਸ ਮੀਟਿੰਗ ਹੁੰਦੀ ਹੈ ਬੱਚੇ ਪੁੱਛਦੇ ਨੇ ਤੇਰੀ ਮਦਰ ਕਿੱਥੇ ਹੈ ਜੀ ਇਹ ਮੁੰਡਾ ਜਿਹੜਾ ਡਿਪਰੈਸ਼ਨ ਚ ਆ ਗਿਆ ਦਾ ਐਸੇ ਕਰਕੇ ਮੰਦਾ ਕਰਾਇਆ ਵਾ ਅਸੀਂ ਪਹਿਲਾਂ ਵੀ ਅਸੀਂ 4 ਕੁ ਮਹੀਨੇ ਪਹਿਲਾਂ ਪ੍ਰੈਸ ਰਾਹੀਂ ਖਬਰ ਦਿੱਤੀ ਸੀ ਤੇ ਕੋਰਟ ਕੇਸ ਵੀ ਇਹਨਾਂ ਨੇ ਪਾਇਆ ਤੇ ਹੁਣ ਸਾਡੇ ਰਾਹੀਂ ਇਹ ਹੀ ਬੇਨਤੀ ਹੈ ਵੀ ਜੀਰਕਪੁਰ ਦਾ ਜਿਹੜਾ ਐਸਐਚਓ ਹੈ ਜਿਹੜੀ ਪੁਲਿਸ ਹੈ ਐਸਐਸਪੀ ਮੋਹਾਲੀ ਨੂੰ ਇਹ ਹੀ ਬੇਨਤੀ ਆ ਅਪੀਲ ਹੈ ਕਿ ਯਾਦਾ ਇਹਨਾਂ ਨੂੰ ਮਿਲਾਇਆ ਜਾਵੇ ਜਾਂ ਫਿਰ ਦੋ ਤਿੰਨ ਦਿਨ ਤੋਂ ਬਾਅਦ ਹੁਣ ਆਪ ਤਰੀਕ ਫਿਕਸ ਕਰਨਗੇ ਉਸ ਜਿਹੜਾ ਥਾਣਾ ਜੀਰਕਪੁਰ ਦਾ ਅਸੀਂ ਕਰਾਉਣ ਕਰਨ ਦੀ ਸੋਚ ਰਹੇ ਵੀ ਅਸੀਂ ਥਾਣਾ ਜੀਰਕਪੁਰ ਦਾ ਕਰਾਉ ਕੀਤਾ ਜਾਵੇ ਨਹੀਂ ਤਾਂ ਇਹ ਬੇਟੇ ਨੂੰ ਜੇ ਨਾ ਮਿਲਾਇਆ ਕਾ ਜਿਹੜਾ ਬੇਟਾ ਅੱਜ ਲੱਭਦਾ ਫਿਰ ਰਿਹਾ ਆਪਣੀ ਮਾਂ ਨੂੰ ਮਾਂ ਨੂੰ ਮਿਲਣ ਦੀ ਕੋਈ ਬਹੁਤੀ ਬੜੀ ਕਹਾਣੀ ਨਹੀਂ ਹੈ ਜਿਵੇਂ ਕਿਡਨੈਪ ਕਰਕੇ ਰੱਖੀ ਹੋਏ ਬੰਦ ਕਰਕੇ ਰੱਖੀ ਹੋਏ ਮਾਂ ਮਿਲਣਾ ਚਾਹਦੀ ਹੈ ਮਦਰ ਦਾਦੀ ਦਾ ਕੇਸ ਜਿਹੜਾ ਪਹਿਲਾਂ ਦੇਖੋ ਸੁਣਨ ਵਾਲੀ ਗੱਲ ਹੈ ਤਲਾਕ ਦਾ ਕੇਸ ਆਪੇ ਕੋਈ ਬੰਦ ਥੱਟ ਬੰਦੇ ਨੇ ਸਾਈਨ ਕਰਕੇ ਪਾਤਾ ਸੀ ਜਿਹੜਾ ਕੋਰਟ ਨੇ ਰਿਜੈਕਟ ਕਰਤਾ ਉਹ ਕੁੜੀਆਂ ਨੇ ਬਿਆਨ ਦੇਤੇ ਵੀ ਮੈਂ ਤਲਾਕ ਦਾ ਕੇਸ ਨਹੀਂ ਪਾਇਆ ਜੇਕਰ ਉਹਨੇ ਬਿਆਨ ਦੇ ਤਾਂ ਉਹਦਾ ਮਤਲਬ ਇਹਨਾਂ ਨਾਲ ਲਗਾਓ ਹੈਗਾ ਇਹਨਾਂ ਨਾਲ ਪਿਆਰ ਹੈਗਾ ਜਿਹੜੀ ਉਹ ਰਿਜੈਕਟ ਕਰਾ ਗਈ ਆਪਣਾ ਤਲਾਕ ਦਾ ਕੇਸ ਤੇ ਤੁਹਾਡੇ ਰਾਹੀਂ ਇਹ ਹੀ ਬੇਨਤੀ ਕਰਨਾ ਚਾਹੁੰਦੇ ਆਂ ਜੀਰਕਪੁਰ ਦੀ ਪੁਲਿਸ ਨੂੰ ਐਸਐਸਪੀ ਬਹਾੜੀ ਨੂੰ ਇਸ 14 ਸਾਲਾ ਬੇਟੇ ਨੂੰ ਮਾਂ ਨੂੰ ਮਿਲਣ ਦਾ ਹੱਕ ਅਧਿਕਾਰ ਦਿੱਤਾ ਜਾਵੇ ਤੇ ਮਾਂ ਨਯੋਗ ਅਦਾਲਤ ਨੂੰ ਵੀ ਸਾਨੂੰ ਆਸ ਹੈ ਉਮੀਦ ਹੈ ਕਿ ਕੋਰਟ ਸਾਡੇ ਹੱਕ 'ਚ ਫੈਸਲਾ ਕਰੂਗਾ ਬੇਟੇ ਨੂੰ ਮਿਲਾਇਆ ਜਾਊਗਾ ਜੇਕਰ ਨਾ ਹੋਇਆ ਆਸੀਂ ਤਿੰਨ ਦਿਨਾਂ ਜਾਂ ਅਸੀਂ ਤਿਆਰ ਦਿੰਦਾ ਟਾਈਮ ਦੇ ਰਹੇ ਹਾਂ ਜੀਰਕਪੁਰ ਥਾਣੇ ਨੂੰ ਨਹੀਂ ਤਾਂ ਥਾਣੇ ਦੇ ਮੂਰੇ 14 ਸਾਲਾ ਬੇਟਾ ਆਪਣੀ ਮਾਂ ਨੂੰ ਮਿਲਣ ਵਾਸਤੇ ਦਿੱਤੀਆਂ ਗਈਆਂ ਦਰਖਾਸਤਾਂ ਤੇ 14 ਸਾਲਾ ਬੇਟਾ ਆਪਣੀ ਦਾਦੀ ਨੂੰ ਲੈ ਕੇ ਦੋਨੇ ਜਣੇ ਦਾਦੀ ਫਾਦਰ ਤੇ ਆਪ ਖੁਦ ਜਿਹੜੇ ਜਿਰਕਪੁਰ ਥਾਣੇ ਦੇ ਅੱਗੇ ਬੈਠਣਗੇ ਜਿਹਦੀ ਜ਼ਿੰਮੇਵਾਰੀ ਐਸਐਚਓ ਜਿਰਕਪੁਰ ਦੀ ਹੋਏਗੀ ਐਸਐਸਪੀ ਮੁਹਾਲੀ ਦੀ ਹੋਏਗੀ ਜੇਕਰ ਕੋਈ ਵੀ ਨਫਾ ਨੁਕਸਾਨ ਹੁੰਦਾ ਹੈ ਤਾਇਰ ਕਰਕੇ ਅਸੀਂ ਅੱਜ ਤੁਹਾਡੇ ਸਾਹਮਣੇ ਅਪੀਲ ਕਰਦੇ ਆਂ ਕਿ ਤਿੰਨ ਦਿਨ ਤੱਕ ਜਦੋਂ ਵੀ ਇਹ ਕਹਿਣਗੇ ਤਰੀਕ ਦੇਣਗੇ ਤਰੀਕ ਤੁਹਾਨੂੰ ਆਪ ਦੱਸ ਦਣਗੇ ਕਿ ਕਿਹੜੀ ਤਰੀਕ ਨੂੰ ਕਰਨਾ ਬਾਅਦ ਚ ਮੈਂ ਤੁਹਾਨੂੰ ਉਹ ਸਾਰਾ ਕਲੀਅਰ ਕਰ ਦੂੰਗਾ ਉਹ ਵਾਹਿਗੁਰੂ ਜੀ ਕਾ ਖਾਲਸਾ ਤਰੀ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਬੇਟਾ ਠੀਕ ਹੈਗਾ ਪਰਿਵਾਰ ਦਾ ਇਹ ਜਿਹੜਾ ਝਗੜਾ ਚੱਲ ਰਿਹਾ ਹੈ ਅਮਾ ਮੇਨ ਵਜ੍ਹਾ ਕੀ ਆ ਤੇ ਤੁਹਾਡਾ ਕੋਆ ਲੱਗ ਰਾਇ ਹੈ ਇਹ ਸਾਰਾ ਉਸਤਾਨ ਹਾਂ ਜੀ ਮੇਰੇ ਬੇਟੇ ਦੀ ਮੈਰਿਜ 2010 ਵਿੱਚ ਹੋਈ ਸੀਗੀ ਆ ਨਵਦੀਪ ਕੌਰ ਨਾਲ ਵਾਸੀ ਅਜੀਰਖੋੜ ਨਾਲ ਤੇ ਇਹਨਾਂ ਦੀ ਲੋ ਮੈਰੀ ਸੀਗੀ ਤੇ ਇਹਦੇ ਮਦਰ ਫਾਦਰ ਮੈਰਿਜ ਦੇ ਖਲਾਫ ਸੀਗੇ ਤੇ ਬਾਅਦ ਦੇ ਵਿੱਚ ਇਹ ਕੁੜੀ ਨੂੰ ਆਪਣੇ ਨੂੰ ਮਿਲਣ ਲੱਗ ਪਏ ਸੀਗੇ ਤੇ ਉਸ ਤੋਂ ਬਾਅਦ ਮੇਰੇ ਕਪੋਤਾ ਹੋਇਆ ਸਚਿੰਜ ਅਸੀ ਤੇ ਜਦੋਂ ਮੇਰਾ ਪੋਤਾ ਹੋਇਆ ਤੇ ਉਦੋਂ ਕੁੜੀ ਨੂੰ ਮਤਲਬ ਕਿ ਇੰਨਾ ਚੰਗਾ ਨਹੀਂ ਸਮਝਦੇ ਸੀਗੇ ਸਾਨੂੰ ਤੇ ਆਪਣੀ ਕੁੜੀ ਨੂੰ ਵੀ ਹਰ ਵਾਰੀ ਜਦੋਂ ਵੀ ਉਹ ਇੱਥੇ ਆਉਂਦੇ ਸੀ ਕੁੜੀ ਸਾਡੇ ਨਾਲ ਬਹੁਤ ਅੱਛੀ ਸੀਗੀ ਕਦੇ ਸਾਡੀ ਲੜਾਈ ਨਹੀਂ ਹੋਈ ਮਾਵਾ ਤੀਆਂਵਾ ਵਾਂਗੂ ਅਸੀਂ ਰਹੇ ਹਾਂ 7 ਸਾਲ ਕੁੜੀ ਮੇਰੇ ਨਾਲ ਰਹੀ ਹੈ ਬਹੁਤ ਅੱਛੇ ਤਰੀਕੇ ਨਾਲ ਰਹੇ ਹੈਗੇ ਆ ਕੋਈ ਲੜਾਈ ਨਹੀਂ ਝਗੜਾ ਨਹੀਂ ਹੈ ਕੋਈ ਕਿਸੇ ਕਿਸਮ ਦਾ ਸਾਡਾ ਹੈ ਨਹੀਂ ਸੀਗਾ ਪਰ ਇਹਦੀ ਮਦਰ ਇੱਕ ਦਿਨ ਆਈ ਤੇ ਕਹਿੰਦੀ ਕਿ ਕਿਸੇਰੇ ਫਾਦਰ ਬਿਮਾਰ ਹੈਗੇ ਆ ਤੇ ਮੇਰਾ ਪੋਤਾ ਕਹਿੰਦਾ ਹੈ ਕਿ ਵੀ ਮੈਂ ਮੰਮੀ ਨਾਲ ਜਾਣਾ ਹੈਗਾ ਆ ਤੇ ਇਹਨੂੰ ਵੀ ਉਹਨਾਂ ਨੇ ਅਵਾਇਡ ਕੀਤਾ ਕਿ ਨਹੀਂ ਇਹਨੂੰ ਕੱਲੀ ਨੂੰ ਭੇਜ ਦੋ ਅਸੀਂ ਛੱਡ ਜਾਾਂਗੇ ਅਸੀਂ ਕਿਹਾ ਚਲੋ ਪੁੱਤੇ ਨੂੰ ਘਰ ਛੱਡ ਜਾਈਏ ਇੱਥੇ ਕੋਈ ਨਹੀਂ ਮਿਲ ਜਾਂਦੀ ਹੈਗੀ ਤੇ ਉਸ ਤੋਂ ਬਾਅਦ ਇਹਨਾਂ ਨੇ ਕੁੜੀ ਨੂੰ ਸਾਡੇ ਘਰ ਨਹੀਂ ਭੇਜਿਆ ਤੇ ਉਸ ਤੋਂ ਬਾਅਦ ਫੋਨ ਆਉਂਦੇ ਰਹੇ ਕੁੜੀ ਦੇ ਕਿ ਮੈਂ ਹੈਲਪਲੈਸ ਹੈਗੀ ਆ ਮੰਮੀ ਇਮੋਸ਼ਨਲ ਬਲੈਕਮੇਲ ਕਰਦੇ ਆ ਕਿ ਮੈਂ ਤੁਹਾਨੂੰ ਨਹੀਂ ਮਿਲ ਸਕਦੀ ਹਲੇ ਤੇ ਬਾਰੋ-ਬਾਰ ਕੁੜੀ ਸਮਾਂ ਮਿਲਦੀ ਰਹੀ ਹੈ ਬੇਟੇ ਨਾਲ ਵੀ ਮਿਲਦੀ ਰਹੀ ਪੋਤੇ ਨੂੰ ਵੀ ਮਿਲਦੀ ਰਹੀ ਹੈ ਤੇ ਜਦੋਂ ਇਹ ਕਾਫੀ ਟਾਈਮ ਤੋਂ ਨਹੀਂ ਆਏ ਕਿ ਪਪਾ ਠੀਕ ਨਹੀਂ ਹੋਏ ਇਹਦੀ ਮਦਰ ਨੇ ਕਿਹਾ ਵੀ ਠੀਕ ਨਹੀਂ ਹੈ ਕਿ ਤੇਜ ਲਾਂਗੇ ਫਿਰ ਅਸੀਂ ਮਹੱਲੇ ਚ ਪੁਲਿਸ ਚ ਗਏ ਕਿ ਸਾਡੀ ਨੂੰ ਇਦਾਂ ਚਲੀ ਗਈ ਹੈ ਇਹਦੀ ਮਦਰ ਇਹਦਾ ਝੂਠ ਬੋਲ ਕੇ ਲੈ ਗਈ ਹੈ ਤੇ ਉਹਨਾਂ ਨੇ ਕਾਰਵਾਈ ਕੀਤੀ ਤੇ ਪੁਲਿਸ ਥਾਣੇ ਚ ਵੀ ਐਪਲੀਕੇਸ਼ਨ ਦਿੱਤੀ ਐਸਐਸਪੀ ਸਾਹਿਬ ਨੂੰ ਵੀ ਦਿੱਤੀ ਹੈ ਡੀਐਸਪੀ ਸਾਹਿਬ ਹਰ ਜਗ੍ਹਾ ਅਸੀਂ ਟਰਾਈਆਂ ਕੀਤੀਆਂ ਪਰ ਉਹਨਾਂ ਨੇ ਕੁੜੀ ਸਾਡੇ ਤੋਂ ਉਲੇ ਕਰਤੀ ਹੈ ਤੇ ਜਦੋਂ ਅਸੀਂ ਕੁੜੀ ਉਹਨਾਂ ਨੇ ਸਾਡੇ ਤੋਂ ਉਲੇ ਕਰਤੀ ਤੇ ਫਿਰ ਅਸੀਂ ਕੋਰਟ ਦਾ ਦਰਵਾਜ਼ਾ ਖੜਕਾਇਆ ਕੋਰਟ ਗਏ ਜਿਵੇਂ ਕਿ ਕੋਰਟ ਦੇ ਵਿੱਚ ਐਚਐਮਏ ਦਾ ਕੇਸ ਪਾਇਆ ਮੇਰੇ ਬੇਟੇ ਨੇ ਕਿ ਕਿਉਂ ਨਹੀਂ ਆਣਾ ਚਾਹੁੰਦੀ ਕਿਉਂ ਨਹੀਂ ਭੇਜ ਰੇ ਕੁੜੀ ਨੂੰ ਸਾਹਮਣੇ ਨਹੀਂ ਹੁਣਾਂ ਨੇ ਕੀਤਾ ਹੈਗਾ ਫਿਰ ਜਦੋਂ ਜੱਜ ਸਾਹਿਬ ਹੈਗੇ ਆ ਇੱਕ ਮੈਡੀ ਜੱਜ ਸਾਹਿਬ ਹੈਗੇ ਨੇ ਉਹਨਾਂ ਕੋਲ ਅਪਲੀਕੇਸ਼ਨ ਆਈ ਕਿ ਕੁੜੀ ਡਿਵੋਰਸ ਮੰਗਦੀ ਹੈ ਅਸੀਂ ਗਏ ਤੇ ਕੁੜੀ ਨੂੰ ਉੱਥੇ ਪੇਸ਼ ਕੀਤਾ ਗਿਆ ਤੇ ਕੁੜੀ ਮੁਕਰ ਗਈ ਕਹਿੰਦੀ ਇਹ ਮੇਰੇ ਸਾਈਨ ਨਹੀਂ ਹੈ ਇਹ ਮੈਨੂੰ ਨਹੀਂ ਪਤਾ ਇਹ ਸਾਈਨ ਕੀਦੇ ਨੇ ਹੈ ਕਿ ਮੰਮੀ ਦੇਆਂ ਜਾਂ ਕੀਦੇ ਨੇ ਹੈ ਕਿ ਮੈਂ ਡਿਵੋਰਸ ਨਹੀਂ ਲੈਣਾ ਹੈਗਾ ਸਾਡਾ ਕੇਸ ਖਾਰਜ ਹੋ ਗਿਆ ਉਸ ਤੋਂ ਬਾਅਦ ਕੁੜੀ ਨੇ ਮੇਰੇ ਬੇਟੇ ਨਾਲ ਚੈਟਿੰਗ ਕੀਤੀ ਹੈ ਉਹ ਕੰਪਿਊਟਰ ਦੇ ਸਾਡੇ ਕੋਲ ਮੈਸੇਜ ਫਰੂਥ ਸਭ ਕੁਝ ਪਿਆ ਵਾ ਅਸੀਂ ਇਹਨਾਂ ਦੇ ਘਰੇ ਵੀ ਗਏ ਆ ਸਮਝੌਤੇ ਵਾਸਤੇ ਵੀ ਗਏ ਆ ਸਰਪੰਚ ਸਾਹਿਬ ਨੂੰ ਵੀ ਵਿਚ ਪਾਇਆ ਆ ਬਕਰਪੁਰ ਵੀ ਗਏ ਆ ਹਰ ਜਗ੍ਹਾ ਸੀ ਗਏ ਆ ਲੇਕਿਨ ਜਿਹੜੀ ਕੁੜੀ ਦੇ ਮਾਮੇ ਹੈਗੇ ਉਹ ਕਹਿੰਦੇ ਕਿ ਅਸੀਂ ਬੱਸਣ ਨਹੀਂ ਦੇਣੀ ਹੈਗੀ ਤੇ ਜਦੋਂ ਅਸੀਂ ਬੱਚੇ ਦਾ ਵਾਸਤਾ ਦਿੱਤਾ ਵੀ ਗੱਲ ਕੀ ਹੈ ਵੀ ਦੱਸਣ ਕਿਉਂ ਨਹੀਂ ਦੇਣੀ ਉਹਨਾਂ ਦੀ ਕੋਈ ਗੱਲ ਸੀਗੀ ਕਿ ਲਵ ਮੈਰਿਜ ਦਾ ਫਿਸ ਦੇ ਖਿਲਾਫ ਹੈਗੇ ਲਵ ਮੈਰਿਜ ਜਦੋਂ ਬੱਚਾ ਸਾਡੇ ਨਾਲ ਠੀਕ ਹੈਗਾ ਆ ਤੇ ਉਹ ਕਹਿੰਦੇ ਕਿ ਅਸੀਂ ਨਹੀਂ ਜਾਣ ਦੇਣਾ ਜੋਰ ਨਹੀਂ ਤੁਸੀਂ ਜੋ ਮਰਜ਼ੀ ਕਰ ਲਓ ਜੇ ਤੁਸੀਂ ਬੱਚੇ ਨੂੰ ਵੀ ਲੈ ਕੇ ਅੱਗੇ ਆ ਰਹੇ ਹੋ ਕਿ ਬੱਚੇ ਖਾਤਰ ਤੇ ਇੱਜ਼ਤ ਇਹਨੂੰ ਹੀ ਅਸੀਂ ਸੈੱਟ ਕਰਵਾਵਾਂਗੇ ਇਹਨਾਂ ਨੇ ਪਰਮਜੀਤ ਲਾਂਡਰਾ ਉਹ ਵੀ ਮੈਨੂੰ ਘੰਟੀਆਂ ਦਵਾਈਏ ਇਹ ਵੀ ਆਪਣਾ ਉਹ ਜਿਹੜੀ ਇਹਦੀ ਮਦਰ ਹੈ ਲੜਕੇ ਦੀ ਉਹ ਹੁਣ ਉੱਥੇ ਆਪਣੇ ਪੇਟੀ ਹੈ ਜਾਂ ਅੱਗੇ ਕੋਈ ਦੇਖੋ ਆ ਵੀ ਮਦਰ ਨੂੰ ਪਤਾ ਉਹਦੇ ਮਾਮਿਆਂ ਨੂੰ ਪਤਾ ਉਹਦਾ ਮਾਮਾ ਕਹਿੰਦਾ ਕਿ ਐਕਸ਼ਨ ਹੈਗਾ ਮੈਂ ਕੁਝ ਵੀ ਕਰਵਾ ਸਕਦਾ ਹਾਂ ਜਿਹੜੇ ਨਰਿੰਦਰ ਸਿੰਘ ਹੈਗੇ ਉਹਦੇ ਛੋਟੇ ਮਾਮਾ ਜੀ ਉਹਨਾਂ ਦੇ ਆਫਿਸ ਵੀ ਗਏ ਅਸੀਂ ਸਮਝੌਤੇ ਲਈ ਉਹਨਾਂ ਨੇ ਵੀ ਇਹ ਕਿਹਾ ਕਿ ਤੁਸੀਂ ਖਾਮੋਨ ਨਹੀਂ ਜਾਂਦੇ ਸਾਡੇ ਕੋਲ ਪਾਵਰ ਹੈ ਇਹ ਪੈਸਾ ਹੈਗਾ ਹੈ ਤੁਸੀਂ ਕੀ ਕਰ ਸਕਦੇ ਹੋ ਅਗਰ ਤੁਸੀਂ ਤੁਹਾਡਾ ਬੱਚਾ ਹੀ ਇੱਧਰ ਉੱਧਰ ਕਰ ਦਿੱਤਾ ਕਿ ਐਸ ਤੋਂ ਬੈਟਰ ਹੈ ਕਿ ਤੁਸੀਂ ਚੁੱਪ ਕਰਕੇ ਬੈਠ ਜਾਓ ਤੇ ਕੁੜੀ ਨੇ ਨਹੀਂ ਆਣਾ ਸਾਨੂੰ ਪਤਾ ਨਹੀਂ ਕੁੜੀ ਕਿੱਥੇ ਕੁੜੀ ਆਉਂਦਾ ਕੋਲੇ ਹੀ ਹੈ ਕਿਉਂਕਿ ਜਦੋਂ ਕੁੜੀ ਮੈਸੇਜ ਕਰਦੀ ਹੈ ਸਾਨੂੰ ਤੇ ਦੇਖੋ ਮੈਸੇਜ ਤੇ ਕੀ ਤੂੰ ਕਰ ਰਹੀ ਹੈ ਤੇ ਅਸੀਂ ਉਹ ਮੈਸੇਜ ਸਾਡੇ ਕੋਲ ਪਏ ਆ کورٹ ਦੇ ਸਾਰੇ ਆਰਡਰ ਪਏ ਆ ਇਹਦਾ ਮਾਮਾ ਇਹ ਕਹਿੰਦਾ ਸਾਡਾ ਕੋਈ ਲੈਣਾ ਦੇਣਾ ਨਹੀਂ ਕੁੜੀ ਦੇ ਨਾਲ ਮੈਂ ਪੂਰੇ ਪ੍ਰੂਫ ਮੇਰੇ ਕੋਲ ਹੈਗੇ ਨੇ ਸਾਰੇ ਸਬੂਤ ਮੇਰੇ ਕੋਲ ਇਹ ਦੇਖੋ ਹੈਗੇ ਨੇ ਇਹ کورٹ ਦੇ ਨੇ ਇਹ ਕੁੜੀ ਦੇ ਬਿਆਨ ਨੇ ਤੇ ਮੇਰੀ ਮੰਮੀ ਮੇਰੇ ਮਾਮਾ ਮੈਨੂੰ ਇਮੋਸ਼ਨਲੀ ਬਲੈਕਮੇਲ ਕਰਦੇ ਨੇ ਇਹ ਸਾਰੇ ਕੋਰਟ ਦੇ ਵਿਆਅ ਸਾਡੇ ਕੋਲ ਪਏ ਨੇ ਜੱਜ ਸਾਹਿਬ ਨੇ ਸਾਨੂੰ ਦਿੱਤੇ ਹੈ ਇਹ ਤਾਂ ਗਲਤ ਰਾਮ ਪਹਿਲੇ ਦੱਸਿਆ ਕੁੰਬਾ ਸਾਹਿਬ ਨਾਲ ਜਦੋਂ ਗੱਲ ਕਰੀ ਅਸੀਂ ਕੁੰਬਾ ਸਾਹਿਬ ਕੋਲ ਸਾਰੀ ਪਰੰਤਾਰੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਹਾਂਜੀ ਕੀਤੀ ਹੈ ਹਾਂਜੀ ਕੀਤੀ ਹੈ ਉਹ ਕੀ ਮਸਲਾ ਸੀ ਉਹ ਮਸਲਾ ਸੀ ਅਸੀਂ ਉਹਨਾਂ ਦੇ ਘਰ ਗਏ ਸੀ ਕਿ ਇਹਨੂੰ ਮਿਲਵਾਣ ਤੇ ਬੱਚਾ ਡਿਪਰੈਸ਼ਨ ਚ ਹੈ ਇਹ ਪੀਜੀਆਈ ਐਡਮਿਟ ਰਿਹਾ ਇਹਦੇ ਪੂਰੇ ਡਾਕੂਮੈਂਟ ਸਾਡੇ ਕੋਲ ਨੇ ਡਾਕਟਰ ਨੇ ਕਿਹਾ ਇੱਕ ਵਾਰੀ ਇਹਦੀ ਮਦਰ ਨੂੰ ਵੀ ਲਾਇਆ ਜਾਏ ਉਹਦੀ ਮਦਰ ਨੇ ਕਿਹਾ ਕਿ ਤੁਹਾਡਾ ਬੱਚਾ ਤੁਹਾਡੇ ਕੋਲ ਹੈ ਸਾਡੀ ਕੁੜੀ ਸਾਡੇ ਕੋਲ ਹੈ ਅਸੀਂ ਨਹੀਂ ਵੀ ਲਾ ਸਕਦੇ ਫਿਰ ਅਸੀਂ ਸਾਰੇ ਪਾਸੇ ਘੁੰਮ ਕੇ ਜਦੋਂ ਸਾਡੀ ਕਿਤੇ ਸੁਣਵਾਈ ਨਹੀਂ ਅਸੀਂ ਕੁੰਬੜਾ ਸਾਹਿਬ ਕੋਲ ਆਏ ਇਹਨਾਂ ਨੇ ਕਾਨਫਰੈਂਸ ਲਾਈ ਐਸੇ ਗੱਲ ਕੀਤੀ 4 ਮਹੀਨੇ ਪਹਿਲੇ ਤੇ ਉਦੋਂ ਵੀ ਉਹਨਾਂ ਨੇ ਇਹੀ ਧਮਕੀਆਂ ਦਿੱਤੀਆਂ ਕਿ ਜੇ ਤੁਸੀਂ ਉੱਥੇ ਗਏ ਕੁੰਬੜਾ ਸਾਹਿਬ ਕੋਲ ਗਏ ਤੇ ਅਸੀਂ ਫਿਰ ਤੁਹਾਡੇ ਤਿੰਨਾ ਮੇਰੇ ਬੇਟੇ ਨੂੰ ਤੇ ਮੇਰੇ ਪੋਤੇ ਨੂੰ ਤੇ ਮੈਨੂੰ ਕੁਝ ਵੀ ਖਰਾਬ ਕਰ ਦੋ ਜਾਇਸੀ ਜਾਇਸੀ ਉਹ ਤੇ ਉਹਦੀ ਮਾਂ ਕਹਿੰਦੀ ਉਹਦਾ ਮਮਾ ਕਹਿੰਦਾ ਕਿ ਨੇ ਐਕਸ਼ਨ ਲੱਗਾ ਹੈਗਾ ਵੀ ਕੁਝ ਵੀ ਕਰ ਸਰ ਉਹਦੀ ਮਾਂ ਕਹਿੰਦੀ ਹੈ ਕਿ ਮੇਰੇ ਪਰ ਐਕਸ਼ਨ ਹੈ ਕੋਈ ਐਸ ਡੀਓ ਲੱਗਾ ਆ ਕਿ ਤੁਸੀਂ ਕੁਝ ਨਹੀਂ ਕਰ ਸਕਦੇ ਸਾਡਾ ਤੁਸੀਂ ਜਿੱਥੇ ਜਾਣਾ ਜਾਓ ਉਹਨਾਂ ਦੀ ਅਪਰੋਚ ਹੋਣ ਕਰਕੇ ਕੋਈ ਕਾਰਵਾਈ ਨਹੀਂ ਹੋਣੀ ਉਹਨਾਂ ਦੀ ਅਪਰੋਚ ਹੋਣ ਕਰਕੇ ਕਾਰਵਾਈ ਨਹੀਂ ਹੋਣੀ ਹੁਣ ਦੇਖੋ ਬੱਚੇ ਨੇ ਕੇਸ ਪਾਇਆ ਮਦਰ ਨੂ ਮਿਲਨ ਨੂੰ ਤਿੰਨ ਪੇਸ਼ੀਆਂ ਹੋਈਆਂ ਅਸੀਂ ਜਾਂਦੇ ਹਾਂ ਕਰੋਨਾ ਨੇ ਨਹੀਂ ਆਈ ਤਿੰਨ ਪੇਸ਼ੀਆਂ ਹੋ ਗਏ ਚੌਥੀ ਪੇਸ਼ੀ ਹੈਗੀ ਸਾਡੀ ਹੁਣ 24 11 ਹੈ کورٹ ਦੇ ਵਿੱਚ ਆਪਰੇ ਦੀ ਫੋਟੋ ਹੈਗੀ ਐ ਇਹ ਮੇਰੀ ਨੂੰਹ ਹੈ ਜੀ ਆ ਦੀ ਮਦਰ ਬੱਚੇ ਦੀ ਸਚਿੰਜਸੀ ਦੀ ਨਵਦੀਪ ਕੌਰ ਹੈ ਇਹ ਦੀ ਮਦਰ ਹੈਗੀ ਆ ਕ੍ਰਿਪਾਲ ਕੌਰ ਜਿਹੜੀ ਧਮਕੀਆਂ ਦੇਂਦੀ ਹੈ ਉਹ ਜਾਇ ਮਾਮਾ ਮਰੀਂਦਰ ਸਿੰਘ ਹੈ ਇਹਦੇ ਆਫਿਸ ਵੀ ਅਸੀਂ ਕਿੰਨੀ ਵਾਰ ਹੀ ਗਏ ਆ ਰਿਕੁਐਸਟ ਕਰਨ ਗਏ ਆ ਕਿ ਬੱਚੇ ਨੂੰ ਮਿਲਾਵੋ ਪਰ ਉਹ ਇਹ ਕਹਿੰਦੇ ਆ ਕਿ ਅਸੀਂ ਨਹੀਂ ਮਿਲਵਾਣਾ ਹੈ ਹੁਣ ਤੁਹਾਡਾ ਅਗਲਾ ਕੀ ਐ ਐਕਸ਼ਨ ਹੋਏਗਾ ਅਗਲਾ ਐਕਸ਼ਨ ਇਹ ਹੈ ਜੇ ਕਿ ਜੇ ਮੇਰੇ ਪੋਤੇ ਨੂੰ ਕੁਝ ਉਹਨਾਂ ਨੇ ਨਹੀਂ ਮਿਲਣ ਦਿੱਤਾ ਮੇਰੀ ਬਹੂ ਨੂੰ ਤੇ ਅਸੀਂ ਫਿਰ ਅੱਗੇ ਤੱਕ ਜਾਵਾਂਗੇ ਅਸੀਂ ਦੇਖੋ ਥਾਣਾ ਕਰੋ ਵੀ ਕਰਾਵਾਂਗੇ ਅਸੀਂ ਉੱਥੇ ਤੱਕ ਰਾਹ ਵੀ ਜਾਵਾਂਗੇ ਥਾਣੇ ਜਾ ਕੇ ਕਿ ਬੱਚੇ ਨੂੰ ਮਿਲਾਇਆ ਜਾਵੇ ਅਸੀਂ ਇਹ ਨਹੀਂ ਕਹਿੰਦੇ ਉਹ ਸਾਡੇ ਕੋਲ ਆ ਜੇ ਜੋ ਵੀ ਹੈ ਇੱਕ ਮਾਂ ਨੂੰ ਤੇ ਬੱਚੇ ਤੋਂ ਥੋੜੇ ਨਾਲ ਲੱਗ ਕਰ ਸਕਦੇ ਹਣਾ ਬੱਚੇ ਨੂੰ ਮਿਲਾਇਆ ਜਾਵੇ ਬੱਚਾ ਤੜਫ ਰਿਆ ਹੈ ਮਾਂ ਲਈ ਹੁਣ ਅਸੀਂ ਨਹੀਂ ਕਹਿ ਰਹੇ ਕਿ ਉਹਨੇ ਕਿਤੇ ਬੈਠਣਾ ਹੈ ਪਰ ਕੁੜੀ ਹੈ ਜਿਸ ਤੇ ਤਾਂ ਕਹਿੰਨਾ ਕੁੜੀ ਬਹੁਤ ਨਾਈਸ ਹੈ ਸਾਡੇ ਨਾਲ ਉਹ ਵੀ ਬਹੁਤ ਅੱਛੀ ਮਤਲਬ ਕਿ ਸਾਡੇ ਘਰ ਪਰਿਵਾਰ ਚ ਰਹੀ ਹੈ ਮਹੱਲੇ ਦਾ ਨਵੇਂ ਘਰੋਂ ਤੁਸੀਂ ਕਿਤੇ ਵੀ ਪੁੱਛ ਸਕਦੇ ਹੋ ਕਦੀ ਸਾਡੀ ਲੜਾਈ ਨਹੀਂ ਹੋਈ ਨਾ ਕੁੜੀ ਦੀ ਨਾ ਸਾਡੀ ਨਾ ਮੇਰੇ ਬੇਟੇ ਦੀ ਕੁੜਾ ਮਸਲਾ ਇਹ ਹੀ ਹੋਇਆ ਕਿ ਕੁੜੀ ਆਉਣਾ ਚਾਹੁੰਦੀ ਹੈ ਕੁੜੀ ਆਉਣਾ ਚਾਹੁੰਦੀ ਹੈ ਨਹੀਂ ਹੀ ਮਾਂ ਨਹੀਂ ਆਉਂਦਾ ਤੇ ਕੁੜੀ ਆਉਣਾ ਚਾਹੁੰਦੀ ਹੈ ਹੁਣ ਹੀ ਮਾਂ ਨੇ ਕੁੜੀ ਨੂੰ ਪਾਸੇ ਕਿਉਂ ਰੱਖਿਆ ਹੈ ਕਿ ਕੁੜੀ ਨੇ ਇੱਕ ਵਾਰੀ ਬੱਚਿਆਂ ਨੂੰ ਇਹ ਸਾਨੂੰ ਦੇਖ ਲਿਆ ਉਹਨੇ ਭੱਜਿਆ ਆਣਾ ਹੈ ਉਹਨੇ ਸਾਡੇ ਕੋਲ ਆ ਜਾਣਾ ਹੈ ਮਾਂ ਇਸ ਕਰਕੇ ਕੁੜੀ ਨੂੰ ਸਾਡੇ ਸਾਹਮਣੇ ਨਹੀਂ ਲਿਆ ਰਹੀ ਹਾਂਜੀ ਅੱਜ ਕੁੰਬਾ ਸਾਹਵੋਂ ਹੋਣਾ ਕਿਹੜਾ ਇਹਦਾ ਮਾਮਲਾ ਹੈਗਾ ਇਹਦੇ ਬਾਰੇ ਪੋਰਟੇ ਦਾ ਅਗਲਾ ਡਿਸੀਜਨ ਕੀ ਹੋਏ ਸਾਡੇ ਮੋਰਚਾ ਗੁਸਾਵਾਂ ਬੈਠੇ ਨੇ ਹਰਨੇਕ ਸਿੰਘ ਜੀ ਕਰਮਾ ਸਿੰਘ ਜੀ ਪ੍ਰੋਫੈਸਰ ਬਰਮਾਰੀ لال ਜੀ ਤੇ ਅਸੀਂ ਸਾਰੇ ਬੰਦੇ ਨੇ ਕੱਲ ਵੀ ਪਹਿਲਾਂ ਵੀ ਅਸੀਂ ਸਮਰਥਨ ਦਿਆ ਜਦੋਂ ਵੀ ਕੋਈ ਪੀੜਤੰਦ ਹੈ ਉਹਦੀ ਪੂਰੀ ਸਪੋਰਟ ਕਰਦੇ ਆਂ ਤਾਂ ਅਸੀਂ ਇਹਨਾਂ ਨੂੰ ਪੂਰਨ ਤੌਰ ਤੇ ਸਮਰਥਨ ਦੇਵਾਂਗੇ ਮੋਰਚੇ ਦੀ ਵੀ ਅਗਵਾਹੀ ਹੋਊਗੀ ਪਰਿਵਾਰ ਨੇ ਬੈਠਣਾ ਅਸੀਂ 6 ਤਰੀਕ 6 11 ਨੂੰ ਜਿਹੜਾ ਜੀਰਕਪੁਰ ਥਾਣੇ ਦਾ ਘਰ ਕੀਤਾ ਜਾਵੇਗਾ ਜੋ ਵੀ ਤੁਹਾਡੇ ਰਹੀ ਸੀ ਬੇਨਤੀ ਕਰਨਾ ਚਾਹੁੰਦੇ ਜਿਹੜਾ ਜੀਰਕਪੁਰ ਥਾਣੇ ਤੋਂ ਪਹਿਲਾਂ ਵੀ ਕਈ ਕੇਸ ਜੀਰਕਪੁਰ ਥਾਣੇ ਦੇ ਸਾਡੇ ਕੋਲ ਆਏ ਨੇ ਉਹ ਸਾਰੇ ਵੀਰਾਂ ਨੂੰ ਤੁਹਾਡੇ ਰਾਹੀਂ ਬੇਨਤੀ ਹੈ 6 ਤਰੀਕ ਨੂੰ ਵੀਰਵਾਰ ਵਾਲੇ ਦਿਨ 10 ਵਜੇ ਜੀਕਵਰ ਥਾਣੇ ਦੇ ਅੱਗੇ ਪਹੁੰਚੋ ਤਾਂ ਕਿ ਆਪਾਂ ਇੱਕ ਬੱਚੇ ਦੀ ਨਵਾਲਕ ਬੱਚੇ ਦੀ ਹੈਲਪ ਕਰਨ ਜਾਣਾ ਮਦਦ ਕਰਨ ਜਾਣਾ ਇਸ ਬੱਚੇ ਦੀ ਜਿਹੜੀ ਮਾਂ ਇਹਨੂੰ ਮਿਲਾਈ ਜਾਵੇ ਜੇਕਰ ਨਹੀਂ ਬੁਲਾਉਂਦੇ 8 ਦਿਨ ਦਾ ਜਾਂ 9 ਦਿਨ ਦਾ ਜ ਸਮਾਂ ਦੇ ਰਹੇ ਜੇਕਰ 9 ਦਿਨ ਚ ਨਹੀਂ ਹੁੰਦਾ ਤਾਂ ਆਪਾਂ ਵੀਰਵਾਰ ਨੂੰ 6 ਤਰੀਕ ਨੂੰ ਥਾਣਾ ਜੀਕਵਰ ਦਾ ਘਰਾਓ ਕੀਤਾ ਜਾਵੇਗਾ ਤੇ ਇਸ ਬੱਚੇ ਦੀ ਪੂਰਨ ਤੌਰ ਤੇ ਹਮਾਇਤ ਕੀਤੀ ਜਾਵੇਗੀ ਤਾਂ ਕਿ ਅਸੀਂ ਸਾਡਾ ਇਨਸਾਨੀਅਤ ਦੇ ਤੌਰ ਤੇ ਹੈ ਵੀ ਇੱਕ ਔਲਾਦ ਬੱਚਾ ਜਿਹੜਾ ਮਾਂ ਨੂੰ ਮਿਲਣ ਦੀ ਤਰਫ ਰਿਹਾ